ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਦੇ ਜਿਹੜੇ ਅਸੀਂ ਕੱਟ ਪੀਸ ਲੈ ਕੇ ਆਏ ਹਾਂ, ਤੁਹਾਨੂੰ ਦਿਖਾਉਣ ਲੱਗੇ ਹਾਂ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣਗੇ ਤੇ AK ਰਹੇਗਾ ਟੈਕਸ ਜੀ। ਦੇਖੋ, ਇਹਦੇ ਵਿੱਚ ਪਹਿਲਾ ਕੱਟ ਪੀਸ ਦੇਖੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਤੁਹਾਨੂੰ ਇਹ 2.5 ਮੀਟਰ ਦੀ ਕੱਟ ਮਿਲ ਜੂਗੀ ਜੀ। ਸ਼ਰਟ ਪੀਸ ਤੁਹਾਡਾ ਬਣ ਜੂਗਾ, 2.5 ਮੀਟਰ ਦੀ ਕੱਟ ਮਿਲੂਗੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬੜਾ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਇਹ 2.5 ਮੀਟਰ ਰਹੂਗਾ ਜੀ। ਇਸ ਤੋਂ ਅਗਲਾ ਅਸੀਂ ਤੁਹਾਨੂੰ ਪੀਸ ਦਿਖਾਉਣ ਲੱਗੇ ਹਾਂ। ਠੀਕ ਹੈ ਜੀ, ਇਹ ਕੇਵਲ ਆਊਗਾ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟਿੰਗ ਵੀ ਬੜੀ ਪਿਆਰੀ ਜੀ ਹੈ। ਇਹ ਵਾਲਾ ਤੁਹਾਨੂੰ 4 ਮੀਟਰ ਤੱਕ ਮਿਲ ਜੂਗਾ ਜੀ, 4 4.75 ਮੀਟਰ ਤੱਕ ਮਿਲੂਗਾ ਜੀ। ਇਹ ਵਾਲਾ ਪੀਸ ਤੁਹਾਡਾ ਆਰਾਮ ਨਾਲ ਕੰਪਲੀਟ ਸੂਟ ਬਣ ਸਕਦਾ। ਇਸ ਤੋਂ ਅਗਲਾ ਪੀਸ ਰਹੂਗਾ, ਦੇਖੋ ਇਹਦੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਇਹ ਜਿਹੜੀ ਕੱਟ ਹੈ ਤੁਹਾਨੂੰ 3 3.5 ਮੀਟਰ ਤੱਕ ਮਿਲ ਜੂਗੀ ਜੀ। ਠੀਕ ਹੈ ਜੀ, ਤੁਸੀਂ ਫਰੋਕ ਵੀ ਬਣਾ ਸਕਦੇ ਹੋ, ਬੜੀ ਪਿਆਰੀ ਜੀ ਫਰੋਕ ਰੈਡੀ ਹੋਣੀ ਹੈ। 4 ਮੀਟਰ ਤੱਕ ਰਹੂਗੀ ਇਹਦੀ ਕੱਟ ਜੀ। ਇਹ ਵਾਲੇ ਪੀਸ ਦੀ 4 ਮੀਟਰ ਤੱਕ ਕੱਟ ਰਹੂਗੀ। ਬੜਾ ਪਿਆਰਾ ਜਿਹਾ ਪੀਸ ਹੈ ਜੀ ਇਹ, ਤੇ ਪ੍ਰਿੰਟਿੰਗ ਦੇਖੋ ਤੇ ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਇਸ ਤੋਂ ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਇਹ ਵੀ ਤੁਹਾਨੂੰ 4 ਮੀਟਰ ਤੱਕ ਮਿਲੂਗਾ। ਤੁਹਾਡਾ ਕੰਪਲੀਟ ਸੂਟ ਵੀ 4 ਮੀਟਰ ਤੱਕ ਬਣ ਸਕਦਾ, ਕਿਉਂਕਿ ਅਸੀਂ ਹੈਵੀ ਸਲਵਾਰਾਂ ਨਹੀਂ ਪਾਉਂਦੇ, ਬਿਲਕੁਲ ਸੋਬਰ ਜੀ ਸਲਵਾਰ ਆ, ਸਿੰਪਲ ਜੀ ਸਲਵਾਰ ਪਾਉਣੇ ਆ, ਤੇ ਇਸ ਕਰਕੇ 4 ਮੀਟਰ ਦਾ ਤੁਹਾਨੂੰ ਆਰਾਮ ਨਾਲ ਇਹ ਵਾਲਾ ਸੂਟ ਬਣ ਸਕਦਾ ਜੀ। 4 ਮੀਟਰ ਤੁਹਾਨੂੰ ਇਹ ਮਿਲੂਗਾ। ਦੇਖੋ ਇਹ ਵਾਲਾ ਪੀਸ ਦੇਖੋ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ। ਸਾਰੇ ਜਿਹੜੇ ਪੀਸ ਰਹਿਣਗੇ AK TEX ਦੇ ਰਹਿਣਗੇ ਜੀ। ਕਾਟਨ ਸਟਾਫ ਰਹੂਗਾ, ਪਿਓਰ ਕਾਟਨ ਸਟਾਫ ਰਹੂਗਾ। ਠੀਕ ਹੈ ਜੀ, ਇਹ ਵਾਲਾ ਪੀਸ ਤੁਹਾਨੂੰ 3 ਮੀਟਰ ਤੱਕ ਮਿਲ ਜੂਗਾ ਜੀ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟ ਬੜਾ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਅਗਲੀ ਪ੍ਰਿੰਟਿੰਗ ਦੇਖੋ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਠੀਕ ਹੈ, 3.5 ਮੀਟਰ ਤੱਕ ਤੁਹਾਨੂੰ ਇਹਦੀ ਕੱਟ ਮਿਲ ਜੂਗੀ। ਜੇ ਤੁਸੀਂ ਸਾਡੇ ਕੋਲੋਂ ਇਹ ਵਾਲਾ ਪੀਸ ਬਾਏ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਦੇਖੋ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ, AK TEX ਰਹੂਗਾ, ਕਾਟਨ ਸਟਾਫ ਰਹੂਗਾ, ਬੜਾ ਪਿਆਰਾ ਜਿਹਾ ਪੀਸ ਹੈ ਜੀ। ਜੇਕਰ ਤੁਸੀਂ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਇਹ ਵਾਲਾ ਪੀਸ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਇਸ ਤੋਂ ਅੱਗੇ ਦੇਖੋ, ਇਹ ਵਾਲਾ ਪੀਸ ਆਊਗਾ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। 3 ਮੀਟਰ ਤੱਕ ਪੀਸ ਦੀ ਕੱਟ ਰਹੂਗੀ, 3.5 ਮੀਟਰ ਤੱਕ ਪੀਸ ਦੀ ਕੱਟ ਰਹੂਗੀ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਥੋੜ੍ਹੀਆਂ ਪਤਲੀਆਂ, ਉਹਨਾਂ ਦਾ 3.5 ਮੀਟਰ ਵਿੱਚ ਵੀ ਸੂਟ ਇਹ ਬਣ ਸਕਦਾ। ਬੜਾ ਪਿਆਰਾ ਜਿਹਾ ਸੂਟ ਰਹੂਗਾ, ਕਾਟਨ ਸਟਾਫ ਰਹੂਗਾ AK TEX ਦਾ। ਠੀਕ ਹੈ ਜੀ, ਇਹ ਸੈਦ ਕਲੈਕਸ਼ਨ ਰਹੂਗੀ, ਇਹ ਵਾਲੀ ਪੀਸ ਦੀ ਸੈਦ ਕਲੈਕਸ਼ਨ ਹੈ ਜੀ। ਇਹ ਬੜਾ ਪਿਆਰਾ ਜਿਹਾ ਪੀਸ ਹੈ, ਪ੍ਰਿੰਟਿੰਗ ਬੜੀ ਪਿਆਰੀ ਹੈ। ਇਸ ਤੋਂ ਅਗਲਾ ਪੀਸ ਤੁਹਾਨੂੰ ਦਿਖਾਉਣ ਲੱਗੇ ਹਾਂ।
ਦੇਖੋ, ਇਹ ਵਾਲਾ ਰਹੂਗਾ ਜੀ ਪੀਸ ਇੱਕ। ਇਹਦੀ ਵੀ ਪ੍ਰਿੰਟਿੰਗ ਦੇਖੋ, ਕਲਰ ਦੇਖੋ ਕਿੰਨਾ ਪਿਆਰਾ। AK TEX ਰਹੂਗਾ, 3.5 ਮੀਟਰ ਤੱਕ ਤੁਹਾਨੂੰ ਇਹਦੀ ਕੱਟ ਮਿਲੂਗੀ ਜੀ। ਠੀਕ ਹੈ ਜੀ। ਇਸ ਤੋਂ ਅੱਗੇ ਦੇਖੋ, ਇੱਕ ਇਹ ਵਾਲਾ ਪੀਸ ਆਊਗਾ, ਇਹ ਵੀ ਤੁਹਾਨੂੰ 3 ਮੀਟਰ ਤੱਕ ਪੀਸ ਮਿਲ ਜੂਗਾ ਜੀ। ਪ੍ਰਿੰਟਿੰਗ ਬੜੀ ਪਿਆਰੀ ਜੀ ਹੈ, ਕਲਰ ਵੀ ਪਿਆਰਾ। ਜੇਕਰ ਤੁਸੀਂ ਸਾਡੇ ਕੋਲੋਂ ਇਹ ਵਾਲਾ ਪੀਸ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ WhatsApp message ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇਸ ਤੋਂ ਅਗਲਾ ਪੀਸ ਦੇਖੋ, ਇਹ ਵੀ ਸੇਮ ਪੀਸ ਦੇ ਵਿੱਚ ਦੂਸਰਾ ਕਲਰ ਹੈ ਜੀ। 3-2.5 ਮੀਟਰ ਤੱਕ ਤੁਹਾਨੂੰ ਇਸ ਪੀਸ ਦੀ ਕੱਟ ਮਿਲ ਸਕਦੀ ਹੈ। ਠੀਕ ਹੈ ਜੀ। ਅਗਲਾ ਪੀਸ ਦੇਖੋ, ਇਹ ਤੁਹਾਨੂੰ ਕੰਪਲੀਟ ਸੂਟ ਮਿਲ ਸਕਦਾ ਹੈ। ਤੁਹਾਡੇ ਕੋਲ ਦੋ ਪੀਸ ਹੈ ਇਹ ਵਾਲੇ, ਪੂਰਾ ਕੰਪਲੀਟ ਸੂਟ ਮਿਲ ਸਕਦਾ। ਜੇਕਰ ਤੁਸੀਂ ਇਹ ਵਾਲਾ ਪੀਸ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਲੱਗੇ ਹਾਂ, ਇਹ ਵਾਲੀ ਪ੍ਰਿੰਟਿੰਗ ਦੇਖੋ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਜੇਕਰ ਤੁਸੀਂ ਸਾਡੇ ਕੋਲੋਂ ਬਾਏ ਕਰਨਾ ਚਾਹੁੰਦੇ ਹੋ ਇਹ ਵਾਲਾ ਪੀਸ ਤਾਂ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਲੱਗੇ ਹਾਂ, ਦੇਖੋ, ਇਹ ਛੋਟੀ ਜੀ ਬੂਟੀ ਦਾ ਪ੍ਰਿੰਟ ਹੈ ਜੀ, ਬੜਾ ਪਿਆਰਾ ਜਿਹਾ ਪੀਸ ਹੈ। ਇਹ ਸਾਡੇ ਕੋਲੇ 3.75 ਮੀਟਰ ਤੱਕ ਇਹਦੀ ਕੱਟ ਰਹੂਗੀ ਜੀ। ਠੀਕ ਹੈ। ਜੇ ਕਿਸੇ ਨੇ ਸਾਡੇ ਕੋਲੋਂ ਬਾਏ ਕਰਨਾ ਤਾਂ ਤੁਸੀਂ ਇਹ ਵਾਲਾ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਸੀ ਸਾਡੇ ਵਾਲੇ ਕੱਟ ਪੀਸ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਇੱਕ ਇਹ ਵਾਲਾ ਪੀਸ ਰਹੂਗਾ ਜੀ, ਇਹ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ। ਠੀਕ ਹੈ ਜੀ। ਇਹ ਵੀ ਤੁਹਾਨੂੰ 3.5 ਮੀਟਰ ਤੱਕ ਮਿਲ ਜੂਗਾ ਇਹ ਵਾਲਾ ਪੀਸ। ਠੀਕ ਹੈ ਜੀ। ਸਟੱਫ ਤੁਸੀਂ ਦੇਖ ਸਕਦੇ ਹੋ, ਪਿਓਰ ਕਾਟਨ ਸਟੱਫ ਹੈ। ਇਸ ਤੋਂ ਅੱਗੇ ਇਹ ਵਾਲਾ ਪੀਸ ਦੇਖੋ, ਇਹ ਤੁਹਾਨੂੰ 2.5 ਮੀਟਰ ਤੱਕ ਸ਼ਰਟ ਪੀਸ ਮਿਲ ਸਕਦਾ ਹੈ। ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਕਲਰ ਵੀ ਬੜਾ ਪਿਆਰਾ। ਤੇ ਸਾਡੇ ਕੋਲ ਜੇਕਰ ਤੁਸੀਂ ਇਹ ਵਾਲਾ ਪੀਸ ਬਾਏ ਕਰਨਾ ਚਾਹੁੰਦੇ ਹੋ ਤਾਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਇਹ ਸੀ ਸਾਡੇ ਅੱਜ ਵਾਲੇ ਕੱਟ ਪੀਸ। ਜੇਕਰ ਇਹਨਾਂ ਪੀਸਾਂ ਵਿੱਚ ਤੁਹਾਨੂੰ ਕੋਈ ਵੀ ਪੀਸ ਪਸੰਦ ਆਇਆ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਸਾਡੀ ਜਿਹੜੀ ਲੋਕੇਸ਼ਨ ਹੈ ਉਹ ਡਿਸਕ੍ਰਿਪਸ਼ਨ ਵਿੱਚ ਦਿੱਤੀ ਗਈ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ ਜੀ ਅਸੀਂ ਕਿੱਥੋਂ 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 ਦੇ ਰਹਿਣ ਵਾਲੇ ਹਾਂ ਜੀ। ਠੀਕ ਹੈ ਜੀ। ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ ਤੇ ਤੁਸੀਂ ਆਨਲਾਈਨ ਵੀ ਸਾਡੇ ਕੋਲੋਂ ਇਹ ਵਾਲੇ ਪੀਸ ਮੰਗਾ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।